ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਸਾਥੀਆਂ ਦੀ ਜ਼ਰੂਰਤ ਹੁੰਦੀ ਹੈ, ਪਰ ਜੋ ਇਕੱਲੇ ਰਹਿਣ ਦੇ ਵਿੱਚ ਸਕੂਨ ਹੁੰਦਾ ਤੇ ਇਕੱਲੇ ਰਹਿਣ ਵਿੱਚ ਮਿਲਦਾ, ਉਹ ਕਦੇ ਵੀ ਨਹੀਂ ਮਿਲ ਸਕਦਾ। ਇਸੇ ਕਰਕੇ ਇਕੱਲੇ ਰਹਿਣਾ ਸਿੱਖੋ, ਹਮੇਸ਼ਾ ਇਕੱਲੇ ਰਹਿਣਾ ਸਿੱਖੋ ਤੇ ਇਸ ਗੱਲਾਂ ਦਾ ਜ਼ਰੂਰ ਧਿਆਨ ਰੱਖੋ ਜੋ ਕਿ ਤੁਸੀਂ ਇਕੱਲੇ ਰਹਿ ਕੇ ਵੀ ਖੁਸ਼ ਰਹਿ ਸਕਦੇ ਹੋ। ਪਹਿਲੀ ਗੱਲ, ਜ਼ਿੰਦਗੀ ਦੇ ਵਿੱਚ ਕਿਸੇ ਤੋਂ ਬਦਲਾ ਲੈਣ ਦੀ ਸੋਚ ਕਦੇ ਨਾ ਰੱਖੋ, ਕਿਉਂਕਿ ਦਰਖਤ ਤੋਂ ਮਾੜਾ ਫਲ ਆਪੇ ਹੀ ਡਿੱਗ ਪੈਂਦਾ। ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਪਲਾਨਿੰਗ ਨੂੰ ਇੰਨਾ ਮਜ਼ਬੂਤ ਰੱਖੋ ਕਿ ਲੋਕਾਂ ਦੀ ਨਿਗਾਹ ਦੇ ਵਿੱਚ ਤੁਸੀਂ ਹਾਰ ਰਹੇ ਹੋ, ਪਰ ਤੁਹਾਡੀ ਹਮੇਸ਼ਾ ਜਿੱਤ ਹੋਣੀ ਚਾਹੀਦੀ ਹੈ। ਆਪਣੀ ਜ਼ਿੰਦਗੀ ਦੇ ਵਿੱਚ ਇਕੱਲੇ ਰਹਿ ਕੇ ਓਨੇ ਦੁਖੀ ਨਹੀਂ ਹੋਵੋਗੇ ਜਿੰਨੇ ਕਿ ਗਲਤ ਬੰਦੇ ਦੇ ਨਾਲ ਰਹਿ ਕੇ ਤੁਸੀਂ ਦੁਖੀ ਹੋਵੋਗੇ। ਇਸੇ ਕਰਕੇ ਗਲਤ ਸੰਗਤ ਦਾ ਸਾਥ ਛੱਡ ਦੇਣਾ ਚਾਹੀਦਾ। ਜ਼ਿੰਦਗੀ ਦੇ ਵਿੱਚ ਕਿਸੇ ਨਾਲ ਧੋਖਾ, ਫਰੇਬ, ਪਾਪ ਨਾ ਕਰੋ, ਕਿਉਂਕਿ ਇਸ ਦਾ ਫਲ ਇਸ ਧਰਤੀ ਤੇ ਹੀ ਭੁਗਤਣਾ ਪੈਂਦਾ। ਜੋ ਕਿ ਸਮਾਂ ਹੈ, ਉਹ ਕਿਸੇ ਨੂੰ ਮਾਫ ਨਹੀਂ ਕਰਦਾ। ਸਮਾਂ ਅਤੇ ਸਥਿਤੀ ਕਦੇ ਵੀ ਬਦਲ ਸਕਦੀ ਹੈ, ਇਸ ਲਈ ਕਦੇ ਵੀ ਕਿਸੇ ਦਾ ਅਪਮਾਨ ਨਾ ਕਰੋ ਅਤੇ ਨਾ ਹੀ ਕਿਸੇ ਨੂੰ ਤੁੱਛ ਸਮਝੋ। ਤੁਸੀਂ ਸ਼ਕਤੀਸ਼ਾਲੀ ਹੋ ਸਕਦੇ ਹੋ, ਪਰ ਸਮਾਂ ਤੁਹਾਡੇ ਤੋਂ ਵੱਧ ਸ਼ਕਤੀਸ਼ਾਲੀ ਹੈ। ਜ਼ਿੰਦਗੀ ਦੇ ਵਿੱਚ ਹਮੇਸ਼ਾ ਇਹ ਯਾਦ ਰੱਖਣਾ, ਜੋ ਸੱਚੇ ਸਾਥੀ ਨੇ ਉਹ ਹਮੇਸ਼ਾ ਦੋ ਹੀ ਨੇ, ਇੱਕ ਤੁਹਾਡਾ ਕਰਮ ਤੇ ਦੂਜਾ ਪਰਮਾਤਮਾ, ਤੇ ਜੋ ਇੱਥੇ ਮਿਲਦੇ ਨੇ ਤੇ ਜਾਂ ਫਿਰ ਵਿਛੜ ਜਾਂਦੇ ਨੇ। ਜ਼ਿੰਦਗੀ ਦੇ ਵਿੱਚ ਜੋ ਸਭ ਤੋਂ ਮੇਨ ਗੱਲ ਹੁੰਦੀ ਹੈ, ਉਹ ਹੁੰਦਾ ਵਿਸ਼ਵਾਸ, ਤੇ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਹੀ ਜਿੱਤਣਾ ਸਭ ਤੋਂ ਵਿਸ਼ਵਾਸਯੋਗ ਹੁੰਦਾ ਗਾ, ਕਿਉਂਕਿ ਜੇ ਖੁਦ ਨੂੰ ਜਿੱਤਿਆ ਜਾਊਗਾ ਤੇ ਫਿਰ ਆਪਾਂ ਦੂਸਰੇ ਨੂੰ ਵਿਸ਼ਵਾਸ ਦੇ ਸਕਦੇ ਹਾਂ। ਇਸੇ ਕਰਕੇ ਜ਼ਿੰਦਗੀ ਦੇ ਵਿੱਚ ਪਹਿਲਾਂ ਆਪਣੇ ਆਪ ਨੂੰ ਵਿਸ਼ਵਾਸ ਦੇਣਾ ਸਿੱਖੋ, ਜੋ ਕਿ ਆਪਾਂ ਦੂਸਰੇ ਨੂੰ ਵਿਸ਼ਵਾਸ ਦੇ ਸਕੀਏ। ਇਸੇ ਰਹਿਣਾ ਜ਼ਿੰਦਗੀ ਦੇ ਵਿੱਚ ਇਕੱਲੇ ਰਹਿਣਾ ਤੇ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ, ਇਹੀ ਉਦਾਹਰਨ ਨੇ। ਜੋ ਠੀਕ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ।